ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjab Tv Prime. ਸਰਬਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਅੱਜ ropar ਦੇ ਪਿੰਡ ਬੈਰਮਪੁਰ ਵਿਖੇ ਇੱਕ ਲੋੜਵੰਦ ਔਰਤ ਨੂੰ ਮਕਾਨ ਬਣਾ ਕੇ ਦੇਣ ਦੇ ਲਈ ਨੀਂਹ ਪੱਥਰ ਰੱਖਿਆ ਗਿਆ। ਬਚਨੀ ਦੇਵੀ ਪਤਨੀ ਕਰਤਾਰ ਸਿੰਘ ਨਿਵਾਸੀ ਪਿੰਡ ਬੈਰਮਪੁਰ, ਜਿਸ ਕੋਲ ਆਪਣਾ ਕੋਈ ਮਕਾਨ ਨਹੀਂ ਹੈ, ਉਹ ਮੌਜੂਦਾ ਸਮੇਂ ਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ ਰਹਿ ਰਹੀ ਹੈ। ਉਸ ਨੂੰ ਮਕਾਨ ਬਣਾ ਕੇ ਦੇਣ ਦੇ ਲਈ ਸਮਾਜ ਸੇਵੀ ਐਸਪੀ ਸਿੰਘ ਓਬਰਾਏ ਨੇ ਪਹਿਲ ਕੀਤੀ ਅਤੇ ਅੱਜ ਉਹਨਾਂ ਨੇ ਨੀਂਹ ਪੱਥਰ ਰੱਖਣ ਮੌਕੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜ਼ਿਲ੍ਹਾ ਪ੍ਰਧਾਨ ਜੇਕੇ ਜੱਗੀ ਨੇ ਦੱਸਿਆ ਕਿ ਬਚਨੀ ਦੇਵੀ ਨੇ ਉਹਨਾਂ ਕੋਲ ਮਕਾਨ ਬਣਾ ਕੇ ਦੇਣ ਦੀ ਗੁਹਾਰ ਲਾਈ ਸੀ, ਜਿਸ ਦਾ ਸਰਵੇ ਕੀਤਾ ਗਿਆ ਸੀ। ਉਸ ਨੂੰ ਸਮਾਜ ਸੇਵੀ ਐਸਪੀ ਸਿੰਘ ਓਬਰਾਏ ਆਪਣੇ ਖਰਚੇ ਤੇ ਮਕਾਨ ਬਣਾ ਕੇ ਦੇਣਗੇ। ਇਸ ਤੋਂ ਇਲਾਵਾ ਉਕਤ ਪਿੰਡ ਦੇ ਵਿੱਚ ਹੋਰ ਮਕਾਨ ਦਾ ਵੀ ਨੀਂਹ ਪੱਥਰ ਵੀ ਰੱਖਿਆ ਗਿਆ। ਜੱਗੀ ਨੇ ਦੱਸਿਆ ਕਿ ਅਜੇ ਤੱਕ ਬੇਘਰ ਅਤੇ ਬਰਸਾਤ ਦੇ ਦਿਨਾਂ ਦੇ ਵਿੱਚ ਜਿਨ੍ਹਾਂ ਲੋਕਾਂ ਦੇ ਮਕਾਨ ਡਿੱਗ ਗਏ ਸਨ, ਉਹਨਾਂ ਨੂੰ ropar ਖੇਤਰ ਦੇ ਵਿੱਚ ਤੇਰਾਂ ਨਵੇਂ ਮਕਾਨ ਬਣਾ ਕੇ ਦੇਣ ਦੀ ਯੋਜਨਾ ਹੈ। ropar ਤੋਂ Punjab Tv Prime ਦੇ ਲਈ ਪੁਲਕੀਤ ਕੁਮਾਰ ਦੀ ਰਿਪੋਰਟ।
ਨਾਮ ਹੈ ਤੁਹਾਡਾ?
ਬਚਨੀ।
ਅਹ ਬਚਨੀ ਦੇਵੀ ਜੀ, ਕਿਆ ਕਹੋਗੇ, ਤੁਹਾਡਾ ਮਕਾਨ ਬਣਾ ਕੇ ਦੇਣ ਲੱਗੇ ਹੋਏ ਆ?
ਸ਼ਾਬਾਸ਼ ਹੈ ਜੀ ਤੁਹਾਡਾ, ਧੰਨਵਾਦ ਹੈ ਤੁਹਾਡਾ ਜੀ ਮਾਲਕ ਪੁੱਤ।
ਕਿਸ ਤਰ੍ਹਾਂ ਦੇ ਹਾਲਾਤ ਸੀ, ਕਿੱਥੇ ਰਹਿ ਰਹੇ ਸੀ ਤੁਸੀਂ ਤੇ ਹੁਣ ਕੀ ਤੁਹਾਡਾ ਘਰ ਹੈ ਜਾਂ ਨਹੀਂ ਸੀਗਾ, ਕਿਆ ਹਾਲਾਤ ਹਾਲਾਤ ਹੈਗੇ ਤੁਹਾਡੇ?
ਘਰ ਹੈਗਾ ਜੀ, ਢੱਠ ਟੁੱਟ ਗਿਆ, ਰੋੜ ਆ ਗਿਆ ਸੀ ਮੀਂਹ ਦਾ ਬਹੁਤ ਜ਼ਿਆਦਾ ਹੀ, ਮੁੜ ਕੇ ਬਣਿਆ ਨਹੀਂ। ਗਰੀਬੀ ਇੰਨੀ ਆ ਗਈ, ਕੋਈ ਹਿਸਾਬ ਹੀ ਨਹੀਂ, ਤੇ ਕਿ ਡੋਲੇ ਖਾਂਦੀ ਫਿਰਦੀ ਰਹੀ ਸਾਰੀ ਉਮਰ।
ਕੌਣ ਕੌਣ ਹੈਗੇ ਤੁਹਾਡੇ ਘਰ ਦੇ ਵਿੱਚ?
ਘਰ ਵਿੱਚ ਇਹ ਮੁੰਡਾ ਹੈ, ਇੱਕ ਮੁੰਡਾ ਵੱਡਾ ਕਿਹੜਾ, ਉਹ ਵਿਆਹ ਕਰਾ ਕੇ ਸਹੁਰੇ ਜਾ ਵੜਿਆ, ਪੁੱਛ ਗਿੱਛ ਦਾ ਹੀ ਨਹੀਂ।
ਤੇ ਤੁਹਾਡੇ ਘਰ ਦੇ?
ਘਰ ਦੇ ਬੜੇ ਚਿਰ ਦੇ ਚਲੇ ਗਏ ਜੀ।
ਤੇ ਹੁਣ ਕਿੰਨੀ ਕੁ ਖੁਸ਼ੀ ਹੈਗੀ, ਮਕਾਨ ਬਣ ਜਾਏਗਾ ਤੁਹਾਡਾ?
ਬਹੁਤ ਜ਼ਿਆਦਾ ਜੀ ਪੁੱਤ ਜੀ।
ਸਰਦਾਰ ਸਾਹਿਬ ਦੇ ਲਈ ਕੁਝ ਕਹਿਣਾ ਚਾਹੋਗੇ, ਜਿਹੜੇ ਮਕਾਨ ਬਣਾ ਕੇ ਦੇ ਰਹੇ ਤੁਹਾਡਾ?
ਹਾਂਜੀ।
ਕਿਆ ਕਹਿਣਾ ਚਾਹੋਗੇ, ਕੋਈ ਧੰਨਵਾਦ ਵਗੈਰਾ ਕੁਝ?
ਧੰਨਵਾਦ ਤੁਹਾਡਾ ਪੁੱਤ, ਇੰਨਾ ਹੀ ਬਹੁਤ ਹੈ ਜੀ।
ਐਸਪੀ ਓਬਰਾਏ ਜੀ ਜਿਹੜੇ
ਨਾਮ ਹੈ ਆਪਣਾ?
ਸਰ, ਮੈਂ ਸਰਦਾਰ ਰਣਜੀਤ ਸਿੰਘ, ਸਰਪੰਚ ਸਾਬਕਾ ਤੇ ਮੌਜੂਦਾ ਵੀ ਹੈ ਜੀ। ਮੇਰੀ ਵਾਈਫ ਮੌਜੂਦਾ ਸਰਪੰਚ ਹੈ ਜੀ।
ਹਾਂਜੀ, ਕਿਆ ਕਹਿਣਾ ਚਾਹੋਗੇ?
ਸਰ, ਅਸੀਂ ਬਹੁਤ ਧੰਨਵਾਦ ਕਰਦੇ ਆ ਇਹਨਾਂ ਮਹਾਨ ਸ਼ਹੀਦਾਂ ਦਾ, ਜਿਹੜੇ ਸਾਡੇ ਇਹਨਾਂ ਲੋਕਾਂ ਨੂੰ ਬੇ ਜਿਹੜੇ ਜਮਾਂ ਵਿਚਾਰੇ ਬੇਰੁਜ਼ਗਾਰ ਆ ਜੀ, ਇਹਨੇ ਮਕਾਨ ਬਣਾ ਕੇ ਦੇਣ ਲੱਗੇ। ਸਰ, ਇਹਨਾਂ ਬਰਸਾਤ 'ਚ ਸਾਰਾ ਮਕਾਨ ਹੜ੍ਹ ਗਿਆ ਇਹਨਾਂ ਦਾ ਜੀ। ਬਹੁਤ ਅਸਰ ਪਹਿਲਾਂ ਝੁੰਗੀ ਪਈ ਵੀ ਤੀ, ਝੁੰਗੀ ਸਾਰੀ ਕੰਡਮ ਹੋ ਗਈ ਇਹਨਾਂ ਦੀ ਬਰਸਾਤ ਵਿੱਚ, ਜਦ ਸਰ ਜਦੋਂ ਪਿੱਛੇ ਹੜ੍ਹ ਆਏ ਨੇ ਉਦੋਂ ਹੀ। ਸਰ, ਅਸੀਂ ਬਹੁਤ ਧੰਨਵਾਦ ਕਰਦੇ ਸਰ ਅਸੀਂ ਓਬਰਾਏ ਸਰ ਦਾ ਜੀ ਤੇ ਨਾਲ ਜੱਗੀ ਸਾਹਿਬ ਦਾ ਜੀ, ਇਹਨਾਂ ਨੇ ਸਾਡੇ ਪਿੰਡ ਦੇ ਗਰੀਬਾਂ ਦੇ ਵਿਚਾਰਿਆਂ ਦੇ ਮਕਾਨ ਬਣਾ ਕੇ ਲੱਗੇ ਦੇਣ ਸਾਨੂੰ ਜੀ।
ਸਰਪੰਚ ਸਾਹਿਬ, ਤੁਸੀਂ ਸਰਕਾਰ ਨੂੰ ਵੀ ਲਿਖ ਕੇ ਦੇ ਰਹੇ ਹੋ ਇਸ ਬਾਬਤ ਕੋਈ ਮਾਲੀ ਸਹਾਇਤਾ ਲਈ?
ਸਰ- ਸਰ, ਅਸੀਂ ਲਿਖ ਕੇ ਦਿੱਤਾ ਸਰ ਅਸੀਂ ਪੰਚਾਇਤ ਨੂੰ ਜੀ। ਸਰ, ਉਹ ਹੁਣ ਜਦੋਂ modi ਸਕੀਮ ਆਉਂਦੀ ਹੈ ਜੀ ਸਰ, ਉਦੋਂ ਹੀ ਕੰਮ ਸਾਰੇ ਹੁੰਦੇ ਫਿਰ ਜੀ ਉਹ। ਸਰ, ਇਦਾਂ ਕੁਝ ਨਹੀਂ ਹੁੰਦਾ ਜੀ, ਮਤਲਬ ਸਾਲ 'ਚ ਇੱਕ ਜਾਂ ਦੋ ਮਕਾਨ ਬਸ ਆਪਣੇ ਉਹ ਹੁ- ਹੁੰਦੇ ਤਿਆਰ ਸਾਰੇ ਆਪਣੇ ਜੀ। ਇਸ ਤੋਂ ਬਾਅਦ ਆਪਣੇ ਕੋਈ ਮਕਾਨ ਨਹੀਂ ਬਣਦੇ ਜੀ ਸਾਲ 'ਚ।
ਤੁਹਾਡੇ ਪਿੰਡ 'ਚ ਹੋਰ ਵੀ ਲੋਕ ਇਦਾਂ ਦੇ ਹੈ ਕਿ ਲੋੜਵੰਦ?
ਸਰ, ਹੈਗੇ ਸਰ, ਸਾਡੇ ਨਾਲ ਸਰ ਇੱਕ ਸਾਹਮਣੇ ਮਾਤਾ ਜੀ ਵਿਚਾਰੀ, ਉਹ ਬੜੀ, ਉਹਦਾ ਬੱਚਾ ਹੈਂਡੀਕੈਪ ਆ ਜੀ, ਆਪ ਕੱਲੀ ਉਹ ਵਿਚਾਰਾ ਘਰ 'ਚ ਸਰ, ਉਹਨੂੰ ਬਹੁਤ ਆਪਣੀ ਉਹ ਜ਼ਰੂਰਤ ਆ ਜੀ, ਲੋੜਵੰਦ ਬਹੁਤ ਜ਼ਿਆਦਾ ਜੀ। ਇੱਕ ਆਪਣੇ ਇੱਕ ਦੋ ਪਰਿਵਾਰ ਹੋਰ ਸਾਡੇ ਇੱਦਾਂ ਸਰ ਹੈਗੇ, ਉਹਨੂੰ ਬਹੁਤ ਜ਼ਿਆਦਾ ਜ਼ਰੂਰਤ ਆ ਜੀ, ਕੱਚੇ ਮਕਾਨ ਘਰ ਦੇ, ਉਹਨਾਂ ਛੱਤਾਂ ਟੁੱਟੀਆਂ ਵੀ ਜੀ।
ਓਬਰਾਏ ਸਾਹਿਬ, ਜਿਹੜਾ ਇਹ ਮਕਾਨ ਬਣਾਉਣ ਦਾ ਸਿਲਸਿਲਾ ਤੁਹਾਡੀ ਸੰਸਥਾ ਵੱਲੋਂ ਲਗਾਤਾਰ ਜਾਰੀ ਹੈ, ਕੀ ਲੱਗਦਾ ਵੀ ਹਜੇ ਵੀ ਕਿੰਨੇ ਕੁ ਅਜਿਹੇ ਲੋੜਵੰਦ ਹੈਗੇ ਆ, ਜਿਸ ਥਾਂ ਦੇ ਉੱਤੇ ਅੱਜ ਆਏ ਹੋ, ਕਿਸ ਤਰ੍ਹਾਂ ਦੀਆਂ ਹਾਲਾਤ ਤੁਸੀਂ ਦੇਖ ਰਹੇ ਹੋ?
ਜਿਸ ਤਰ੍ਹਾਂ ਅਸੀਂ ਸਾਰੇ ਜਾਣਦੇ ਹਾਂ ਕਿ ਜਿਸਲੇ ਹੜ੍ਹਾਂ ਦੀ ਮਾਰ ਪਈ, ਸਾਰਾ ਪਾਣੀ ਜਿਹੜਾ ਹਿਮਾਚਲ 'ਚ ਬਹੁਤ ਤਬਾਹੀ ਹੋਈ ਤੇ ਉਹ ਸਾਰੇ ਪਾਣੀ ਜਿਹੜੇ ਸੀ ਸਤਲੁਜ ਰਾਹੀਂ, ਬਿਆਸ ਰਾਹੀਂ ਪੰਜਾਬ ਦੇ ਕਾਫੀ ਜਿਹੜੇ ਡਿਸਟ੍ਰਿਕਟ ਸੀ ਇਹ ਉਹਦੇ ਘੇਰੇ 'ਚ ਆਏ, ਜਿਨ੍ਹਾਂ 'ਚੋਂ ropar ਵੀ ਸੀ ਜਿੱਥੇ ਸਤਲੁਜ ਦੇ ਪਾਣੀ ਨੇ ਮਾਰ ਮਾਰੀ ਹੈ, ਪਟਿਆਲਾ ਸਾਈਡ ਹੋ ਗਿਆ, ਉਧਰੋਂ ਤੁਹਾਡਾ ਟੀ ਸਾਈਡ ਤਰਨ ਤਾਰਨ, ਉੱਥੇ ਬਿਆਸ ਨੇ ਬੜਾ ਨੁਕਸਾਨ ਕਰਿਆ। ਤੇ ਉਹਦੇ ਟਰਸਟ ਵੱਲੋਂ ਸਮੱਗਰੀ ਦਿੱਤੀ ਜਾਂਦੀ ਸੀ, ਉਹ ਦਿੱਤਾ ਗਿਆ, ਮੈਡੀਸਨ ਦਿੱਤੀਆਂ ਗਈਆਂ, ਪਸ਼ੂਆਂ ਦਾ ਚਾਰਾ ਬਹੁਤ ਦਿੱਤਾ ਗਿਆ, ਸੈਂਕੜੇ ਟਨਾਂ ਦੇ ਹਿਸਾਬ 'ਚ ਚਾਰਾ ਗਿਆ ਉੱਥੇ। ਫਿਰ ਇਹ ਚੀਜ਼ ਦੇਖਣ ਜਾਈ ਸੀ ਕਿ ਹੜ੍ਹਾਂ ਨਾਲ ਮਕਾਨਾਂ ਨੂੰ ਬਹੁਤ ਨੁਕਸਾਨ ਹੋਇਆ। ਸਾਡੀਆਂ ਟੀਮਾਂ ਸਾਰੀਆਂ ਲੱਗੀਆਂ ਕਿ ਜਿਸ ਤਰ੍ਹਾਂ ਜਿੱਦਾਂ ਪਾਣੀ ਉਤਰਦਾ ਫਿਰ ਪਤਾ ਲੱਗੇਗਾ ਕਿ ਕਿੱਥੇ ਕਿੱਥੇ ਕੀ ਕੀ ਨੁਕਸਾਨ ਹੋਇਆ। ਤਾਂ ਸਭ ਤੋਂ ਪਹਿਲਾਂ ਪਟਿਆਲੇ ਪਾਣੀ ਉਤਰਿਆ, ਉੱਥੇ ਫਿਰ ਅਸੀਂ ਇੱਕ ਇਹ ਮੁਹਿੰਮ ਸ਼ੁਰੂ ਕੀਤੀ ਮਕਾਨ ਬਣਾਉਣ ਦੀ, ਜਿਨ੍ਹਾਂ ਵਿੱਚ ਤਿੰਨ ਸਟੇਜ ਨੇ। ਇੱਕ ਤਾਂ ਸਟੇਜ ਹੈ ਕਿ ਜਿੱਥੇ ਥੋੜ੍ਹਾ ਬਹੁਤ ਨੁਕਸਾਨ ਹੋਇਆ, ਕਿਸੇ ਦਾ ਪਲਸਤਰ ਉਤਰ ਗਿਆ, ਫਰਸ਼ ਟੁੱਟ ਗਿਆ ਜਾਂ ਛੱਤ ਗਿਰ ਗਈ, ਸੋ ਉਹ ਇੱਕ ਸਟੇਜ ਸੀ। ਦੂਸਰੀ ਸੀ ਕੁਛ ਕਿ ਜਿਹਦਾ ਥੋੜ੍ਹਾ ਜ਼ਿਆਦਾ ਨੁਕਸਾਨ ਹੋਇਆ। ਤੀਸਰਾ ਇਹ ਸੀ ਕਿ ਜਿਸ ਤਰ੍ਹਾਂ ਅੱਜ ਅਸੀਂ ਇੱਥੇ ਖੜ੍ਹੇ ਹਾਂ, ਬਚਨੀ ਦੇਵੀ ਦਾ ਜਿਹੜੀ ਕਿ ਸਕੂਲ 'ਚ ਰਹਿ ਰਹੀ ਸੀ, ਸੋ ਸਾਰਿਆਂ ਦੇ ਸਾਂਝੇ ਉਪਰਾਲੇ ਨਾਲ ਅੱਜ ਅਸੀਂ ਸਾਨੂੰ ਅਪਰੋਚ ਕੀਤਾ ਗਿਆ ਟਰਸਟ ਨੂੰ, ਤੇ ਜੱਗੀ ਸਾਹਿਬ ਨੇ ਦੱਸਿਆ, ਤੇ ਮੀਡੀਆ ਦਾ ਖੈਰ ਬਹੁਤ ਵੱਡਾ ਰੋਲ ਹੈ ਇਹਦੇ ਵਿੱਚ। ਹਮੇਸ਼ਾ ਜਦੋਂ ਲੋੜ ਪੈਂਦੀ ਹੈ, ਇਸ ਏਰੀਏ ਜਿੰਨੇ ਘਰ ਬਣੇ ਨੇ ਨਾ, ਤੇ ਉਹ ਮੀਡੀਆ ਥਰੂ ਹੀ ਬਣੇ ਨੇ, ਕਿਉਂਕਿ ਤੁਸੀਂ ਸਾਰੇ ਘੁੰਮਦੇ ਫਿਰਦੇ ਹੋ, ਤੁਸੀਂ ਦੱਸਦੇ ਹੋ ਕਿ ਇਸ ਨੂੰ ਵਾਕਈ ਹੀ ਲੋੜ ਹੈ। ਔਰ ਜਦੋਂ ਕੋਈ ਜੈਨੂਅਨ ਕੇਸ ਸਾਡੇ ਕੋਲ ਆ ਜਾਂਦਾ, ਫਿਰ ਅਸੀਂ ਨਾ ਨਹੀਂ ਕਰਦੇ ਤੇ ਮਕਾਨ ਬਣਾ ਕੇ ਦੇਈਦਾ। ਅੱਜ ਵੀ ਇੱਥੇ ਜਿਹੜਾ ਮਕਾਨ ਹੈ, ਅੱਜ ਮੈਂ ਦੌਰਾ ਕੀਤਾ, ਇੱਥੇ ਦੇਖਿਆ ਕਿ ਬਹੁਤ ਨੀਵੀਂ ਜਗ੍ਹਾ 'ਚ ਬਣ ਰਿਹਾ ਸੀ, ਤੇ ਇਸ ਲਈ ਇਹ ਫੈਸਲਾ ਕੀਤਾ ਗਿਆ ਕਿ ਇਹਨੂੰ ਦੁਬਾਰਾ ਫਿਰ ਪਾਣੀ ਇੱਥੇ ਆਉਣਾ ਹੈ, ਨਾਲ ਜਿਹੜਾ ਪਰੇ ਕੋਈ ਜਗ੍ਹਾ ਨਹੀਂ ਹੈ, ਪਹਾੜ ਹੈ, ਨਹਿਰ ਹੈ ਇੱਧਰ, ਤੇ ਇੱਥੇ ਪਾਣੀ ਦੀ ਮਾਰ ਫਿਰ ਪੈਣੀ ਹੈ। ਸੋ ਇਹ ਫੈਸਲਾ ਕੀਤਾ ਕਿ ਇਹਨੂੰ ਦੋ ਢਾਈ ਫੁੱਟ ਜਿਹੜਾ ਉੱਚਾ ਚੁੱਕ ਕੇ ਬਣਾਇਆ ਜਾਵੇ। ਸੋ ਅੱਜ ਇਹਨੂੰ ਸਟਾਰਟ ਕਰ ਦਿੱਤਾ ਤੇ ਬਹੁਤ ਜਲਦੀ ਹੀ ਜਿਹੜਾ ਇਹ ਮਕਾਨ ਬਣ ਕੇ, ਤੇ ਬਚਨੀ ਦੇਵੀ ਉਹਦਾ ਬੇਟਾ ਇੱਕ, ਜਦੋਂ ਦੱਸਿਆ ਗਿਆ ਕਿ ਨਾਲ ਹੀ ਨਹਿਰ ਹੈ, ਤੇ ਉਹ ਇਹ ਵੀ ਸੇਵਾ ਕਰਦਾ ਕਿ ਅਗਰ ਕੋਈ ਡੁੱਬ ਜਾਂਦਾ ਉਹਨੂੰ ਬਚਾਉਣਾ ਜਾਂ ਡੈੱਡ ਬੋਡੀਆਂ ਕੱਢਣੀਆਂ, ਉਹ ਬੱਚਾ ਕੰਮ ਕਰ ਰਿਹਾ। ਤੇ ਬਚਨੀ ਦੇਵੀ ਦਾ ਅਸੀਂ ਜਿਹੜਾ ਕਰ ਰਹੇ ਹਾਂ ਕਿ ਇਹਨੂੰ ਇੱਕ ਤਾਂ ਅਸੀਂ ਮਕਾਨ ਬਣਾ ਕੇ ਦੇ ਰਹੇ ਹਾਂ ਤੇ ਦੂਸਰਾ ਇਹਨੂੰ ਦੋ ਹਜ਼ਾਰ ਰੁਪਏ ਮਹੀਨੇ ਦੀ ਅਸੀਂ ਪੈਨਸ਼ਨ ਨਾਲ ਲਾ ਰਹੇ ਹਾਂ।
ਓਬਰਾਏ ਸਾਹਿਬ, ਹੋਰ ਕਿੰਨੇ ਕੁ ਮਕਾਨ ਆਪਾਂ
ਸੋ ਹਰ ਮਹੀਨੇ ਇਹਨੂੰ ਦੋ ਹਜ਼ਾਰ ਰੁਪਏ ਜਿਹੜਾ ਉਹ ਟਰਸਟ ਵੱਲੋਂ ਮਿਲ ਜਾਏਗਾ।
ਬੋਲੇ ਸੋ ਨਿਹਾਲ।
ਤੇ ਟੋਟਲ ਸਾਡੇ ਕੋਲ ਜੀ ਹੁਣ ਐਪਲੀਕੇਸ਼ਨਾਂ ਜਿਹੜੀਆਂ ਨੇ ਤਕਰੀਬਨ ਤੇਰਾਂ ਕੇ ਸਾਢੇ ਤੇਰਾਂ ਸੌ ਐਪਲੀਕੇਸ਼ਨ ਆ ਚੁੱਕੀ ਸਾਡੇ ਕੋਲ। ਮਕਾਨਾਂ ਦਾ ਸਿਲਸਿਲਾ ਸਾਡਾ ਜਾਰੀ ਹੈ, ਦੋ ਢਾਈ ਸੌ ਮਕਾਨ ਇਸ ਲਈ ਬਣ ਰਿਹਾ। ਤੇ ਕੱਲ੍ਹ ਪਰਸੋਂ ਸਾਨੂੰ ਜਿਹੜੀ ਲਿਸਟਾਂ ਆਈਆਂ ਤਕਰੀਬਨ ਢਾਈ ਸੌ ਮਕਾਨ ਦੀਆਂ, ਉਹ ਆਈਆਂ ਫਾਜ਼ਿਲਕਾ ਅਬੋਹਰ ਸਾਈਡ ਤੋਂ, ਕਿਉਂਕਿ ਉੱਥੇ ਵੀ ਜਿਹੜਾ ਸੀ ਹੜ੍ਹਾਂ ਨੇ ਬੜੀ ਮਾਰ ਮਾਰੀ ਹੈ। ਜਦੋਂ ਮੈਂ ਗਿਆ ਸੀ ਅੱਠ ਅੱਠ ਫੁੱਟ ਪਾਣੀ ਖੜ੍ਹਾ ਸੀ ਉੱਥੇ, ਤੇ ਹੁਣ ਪਾਣੀ ਉਤਰਨ ਤੋਂ ਬਾਅਦ ਜਿਹੜਾ ਉੱਥੇ ਵੀ ਮਕਾਨ ਸਾਡੇ ਸ਼ੁਰੂ ਹੋ ਗਿਆ। ਸੋ ਇਹ ਤਕਰੀਬਨ ਸਾਡੀ ਇਹ ਸਿਲਸਿਲਾ ਚੱਲਦਾ ਰਹਿਣਾ। ਜਿੱਥੋਂ ਤੱਕ ਚਾਹੇ ਰਿਪੇਅਰ ਹੈ, ਚਾਹੇ ਉਹਨੂੰ ਅਸੀਂ ਰੈਨੋਵੇਟ ਕਰ ਰਹੇ ਹਾਂ ਜਾਂ ਕੁਛ ਨਵੇਂ ਬਣਾ ਕੇ ਦੇ ਰਹੇ ਹਾਂ। ਚਾਰ ਕੁ ਹਜ਼ਾਰ ਦੇ ਕਰੀਬ ਜਿਹੜਾ ਘਰ ਹੈ, ਇਹ ਸਾਡੇ ਐਸਟੀਮੇਟਡ ਅਸੀਂ ਬਣਾ ਕੇ ਦੇਣਾ। ਸੋ ਬਜਟ ਜਿਹੜਾ ਰੱਖਿਆ ਗਿਆ ਸੀ ਉਦੋਂ ਪਹਿਲਾਂ ਪੰਦਰਾਂ ਕਰੋੜ ਰੁਪਏ ਰੱਖਿਆ ਗਿਆ ਸੀ ਇਹਦੇ ਲਈ। ਤੇ ਅਗਰ ਹੋਰ ਵੀ ਲੋੜ ਪਈ ਤੇ ਟਰਸਟ ਵੱਲੋਂ ਅਸੀਂ ਇਹਨੂੰ ਕਿਹਾ ਹੋਇਆ, ਜਦੋਂ ਜਦੋਂ ਸਾਨੂੰ ਆ ਰਿਹਾ ਅਸੀਂ ਕਰਾਂਗੇ। ropar ਡਿਸਟ੍ਰਿਕਟ ਵੀ ਮੇਰਾ ਖਿਆਲ ਹੈ ਜੇ ਤੇਰਾਂ ਤੇਰਾਂ ਚੌਦਾਂ ਮਕਾਨ ਜਿਹੜੇ ਜਿਹੜੇ ਕਿ ਆਲਰੇਡੀ ਪਾਸ ਹੋਏ ਹੋਏ ਨੇ।
ਚੌਦਾਂ ਤੇਰਾਂ ਮਕਾਨ ਬਣ ਰਹੇ ਨੇ, ਪਰਮਿਸ਼ਨ ਦੇ ਦਿੱਤੀ।
ਸੋ ਉਹ ਹੁਣ ਸਾਡੇ ਪ੍ਰਧਾਨ ਜੀ ਖੜ੍ਹੇ ਜੱਗੀ ਸੀ ਇੱਥੇ, ਉਹ ਜਿੱਦਾਂ ਦਾ ਲੋੜ ਸਮਝਣਗੇ ਨਾਲ ਨਾਲ ਮਕਾਨ ਸ਼ੁਰੂ ਕਰੀ ਚੱਲਣਗੇ। ਤੇ ਇਹ ਸਿਲਸਿਲਾ ਦੇਖੋ, ਬਜਟ ਦੀ ਮੈਂ ਦੱਸਿਆ ਕਿ ਕਈ ਮਕਾਨ ਤਾਂ ਇਹੋ ਜਿਹੇ ਨੇ ਜਿੱਥੇ ਕਿ ਪੰਦਰਾਂ ਵੀਹ ਹਜ਼ਾਰ ਦਾ ਖਰਚਾ ਸਾਰਾ, ਜ਼ਿਆਦਾ ਖਰਚਾ ਨਹੀਂ ਹੈ।
ਇੱਕ ਮਕਾਨ ਦੇ ਲਈ ਕਿੰਨਾ ਕੁ ਬਜਟ ਰੱਖ ਰਹੇ ਹੋ?
ਕੁਛ ਮਕਾਨ ਜਿਹੜੇ ਨੇ ਉੱਥੇ ਪੰਜਾਹ ਸੱਠ ਹਜ਼ਾਰ ਦਾ ਖਰਚਾ ਹੈ ਅਤੇ ਕਈਆਂ 'ਤੇ ਫਿਰ ਡੇਢ ਲੱਖ, ਦੋ ਲੱਖ, ਢਾਈ ਲੱਖ, ਤਿੰਨ ਲੱਖ ਤੱਕ ਵੀ ਹੋ ਜਾਂਦਾ। ਕਿਉਂਕਿ ਅਸੀਂ ਨਾ ਪੰਜ ਸੱਤ ਲੱਖ, ਦਸ ਲੱਖ ਇੱਕ ਮਕਾਨ 'ਤੇ ਨਹੀਂ ਖਰਚ ਰਹੇ, ਕਿ ਕੋਸ਼ਿਸ਼ ਸਾਡੀ ਇਹ ਹੈ ਕਿ ਥੋੜ੍ਹਾ ਥੋੜ੍ਹਾ ਵੰਡ ਕੇ, ਥੋੜ੍ਹਾ ਥੋੜ੍ਹਾ ਕਰਕੇ ਅਸੀਂ ਜਿੰਨਾ ਮੈਕਸੀਮਮ ਲੋਕਾਂ ਨੂੰ ਫਾਇਦਾ ਪਹੁੰਚਾ ਸਕੀਏ। ਕਿਉਂਕਿ ਬਜਟ ਤਾਂ ਲਿਮਟਿਡ ਨੇ। ਟਰਸਟ ਸਾਡਾ ਪੈਸਾ ਤਾਂ ਲੈਂਦਾ ਨਹੀਂ ਬਾਹਰੋਂ ਕਿਤੋਂ, ਕੋਈ ਰਸੀਦ ਬੁੱਕ ਹੈ ਨਹੀਂ ਵੀ ਅਸੀਂ ਲੋਕਾਂ ਕੋਲੋਂ ਚੰਦਾ ਇਕੱਠਾ ਕਰਾਂਗੇ ਜਾਂ ਬਾਹਰੋਂ ਕਿਸ ਤੋਂ ਅਸੀਂ ਜਾਂ ਗੌਰਮੈਂਟ ਤੋਂ ਜਾਂ ਵਰਲਡ ਚੋਂ ਕਿਸੇ ਤੋਂ ਅਸੀਂ ਸਾਨੂੰ ਪੈਸਾ ਆਏਗਾ। ਸਾਡਾ ਆਪਣਾ ਮੇਰਾ ਹੀ ਪੈਸਾ ਜਿਹੜਾ ਅਸੀਂ ਲਗਾਉਣਾ, ਅਤੇ ਉਹ ਬੜਾ ਸੋਚ ਸਮਝ ਕੇ ਸਾਡੀਆਂ ਟੀਮਾਂ ਪੈਸਾ ਲਗਾ ਰਹੀਆਂ ਨੇ, ਬੜੀ ਇਨਕੁਆਇਰੀ ਕਰਕੇ ਫਿਰ ਦੱਸਦੇ ਨੇ ਕਿ ਇਹ ਮਕਾਨ ਜਿਹੜਾ ਸਹੀ ਸਾਡੇ ਤੋਂ ਫਿਰ ਕੰਮ ਕੀਤਾ ਜਾਂਦਾ।
ਓਬਰਾਏ ਸਾਹਿਬ, ਇਸ।